ਅੱਜ ਤੁਹਾਨੂੰ ਦੋਸਤੋ ਇੱਕ ਕਿਲ੍ਹੇ ਦਾ ਦਰਵਾਜ਼ਾ ਤੇ ਕਿਲ੍ਹਾ ਜਿਹੜਾ ਮੂਹਰੋਂ ਡਿਊਟੀ ਹੁੰਦੀ ਆ, ਉਹ ਦਿਖਾਉਣਾ ਮੈਂ। ਪਹਿਲਾਂ ਤਾਂ ਤੁਸੀਂ ਇਹਦੀਆਂ ਕੰਧਾਂ ਦੇਖੋ ਕਿੰਨੀਆਂ ਕਿੰਨੀਆਂ ਚੌੜੀਆਂ ਨੇ, ਉੱਪਰੋਂ ਜਿਹੜੀਆਂ ਉਹ ਰੋਸ਼ਨਦਾਨ ਨੇਗੇ, 2-2, 3-3 ਫੁੱਟ ਦੀਆਂ ਚੌੜੀਆਂ ਕੰਧਾਂ ਨੇਗੀਆਂ। ਤੇ ਫਿਰ ਤੁਸੀਂ ਆਹ ਕਿਲ੍ਹੇ ਦਾ ਨਾ ਇਹ ਦਰਵਾਜ਼ਾ ਦੇਖੋ ਤੇ ਕਿੱਡਾ ਵੱਡਾ ਦਰਵਾਜ਼ਾ ਹੈਗਾ। ਤੇ ਇਹਦੇ ਮੂਹਰੇ ਕਿੱਲ ਲੱਗੇ ਹੋਏ ਨੇ, ਘੱਟੋ ਘੱਟ 2-2 ਇੰਚ ਦੇ ਕਿੱਡੇ ਕਿੱਡੇ ਕਿੱਲ ਲੱਗੇ ਹੋਏ ਨੇ। ਆਹ ਦੇਖੋ, ਮੈਂ ਫੜ ਕੇ ਵੀ ਦਿਖਾਉਣਾ ਤੁਹਾਨੂੰ ਕਿੱਲ। ਤੇ ਅੰਦਰਲੀ ਸਾਈਡ ਲੱਕੜ ਦੀਆਂ ਵੱਡੀਆਂ ਵੱਡੀਆਂ ਗੁਟਕਿਆਂ ਰਾਹੀਂ ਪਾ ਕੇ, ਤੇ ਇਹ ਘੱਟੋ ਘੱਟ, ਬਾਹਲਾ ਨਹੀਂ ਕਹਿੰਦਾ ਮੈਂ, ਦਰਵਾਜ਼ਾ ਵੀ ਇਹ ਜਿਹੜਾ ਹੈਗਾ ਗੇਟ ਹੈਗਾ ਤੇ 20 ਫੁੱਟ ਤੋਂ ਉੱਚਾ ਹੋਊਗਾ, 20 ਫੁੱਟ ਤੋਂ ਜ਼ਿਆਦਾ ਉੱਚਾ ਹੋਊਗਾ। ਹਾਂਜੀ, ਤੇ ਆਹ ਦੇਖੋ, ਪਹਿਲਾਂ ਕਿਲ੍ਹਿਆਂ ਦੇ ਜਿਹੜੇ ਦਰਵਾਜ਼ੇ ਹੁੰਦੇ ਤੇ ਇਸ ਤਰ੍ਹਾਂ ਦਰਵਾਜ਼ੇ ਹੁੰਦੇ ਸੀਗੇ, ਤੇ ਜਿਨ੍ਹਾਂ ਦੇ ਵਿੱਚ ਕੋਈ ਛੇਤੀ ਵੜ ਨਹੀਂ ਸਕਦਾ ਸੀਗਾ। ਤੇ ਦੇਖੋ, ਬਹੁਤ ਉੱਚਾ ਇਹ ਤੇ ਬਹੁਤ ਜ਼ਿਆਦਾ ਪੁਰਾਤਨ ਹੈ, ਹਜੇ ਵੀ ਇਹ ਖੜ੍ਹਾ ਹੈਗਾ। ਤੇ ਇਹ ਕਿਹੜੀ ਜਗ੍ਹਾ ਹੈ, ਤੇ ਜੇ ਤੇ ਕਿਸੇ ਨੂੰ ਪਤਾ ਹੈ ਤਾਂ ਜ਼ਰੂਰ ਦੱਸਿਓ। ਕੰਧਾਂ ਦੇਖੋ ਇਹਦੀਆਂ ਕਿੰਨੀਆਂ ਕਿੰਨੀਆਂ ਚੌੜੀਆਂ ਕੰਧਾਂ ਨੇਗੀਆਂ, ਤੇ ਇੱਟ ਬਹੁਤ ਜ਼ਿਆਦਾ ਪੁਰਾਣੀ ਲੱਗੀ ਹੋਈ ਹੈ ਜੀ।